ਝੋਨੇ ਦੀ ਵਾਢੀ ਤੋਂ ਬਾਅਦ ਜ਼ਿਆਦਾਤਰ ਕਿਸਾਨ ਕਣਕ ਦੀ ਬਿਜਾਈ ਕਰਦੇ ਨੇ ਤੇ ਕੁਝ ਕਿਸਾਨ ਝੋਨੇ ਤੋਂ ਬਾਅਦ ਆਲੂ ਦੀ ਖੇਤੀ ਕਰਦੇ ਨੇ ਤੇ ਉਸ ਤੋਂ ਬਾਅਦ ਕੁਝ ਕਿਸਾਨ ਮਟਰ, ਗੋਭੀ ਜਾਂ ਕੁਝ ਇਦਾਂ ਦੀਆਂ ਸਬਜ਼ੀਆਂ ਦੀ ਖੇਤੀ ਕਰਦੇ ਨੇ। ਤੇ ਕਿਸਾਨ ਦੋਸਤੋ, ਮੇਰੇ ਗਵਾਂਢ ਖੇਤ ਦੇ ਵਿੱਚ ਇੱਕ ਭਰਾ ਮਟਰ ਦੀ ਖੇਤੀ ਕਰ ਰਿਹਾ। ਮੈਂ ਕਦੇ ਮਟਰ ਦੀ ਖੇਤੀ ਨਹੀਂ ਕੀਤੀ। ਆਪਾਂ ਉਸ ਭਰਾ ਨਾਲ ਕਰਦੇ ਹਾਂ ਗੱਲਬਾਤ ਕਿ ਮਟਰ ਦੀ ਖੇਤੀ ਕਣਕ ਦੇ ਨਾਲੋਂ ਕਿੰਨੀ ਕੁ ਜ਼ਿਆਦਾ ਕਾਮਯਾਬ ਹੈ, ਕੀ ਇਸ ਦੇ ਨੈਗੇਟਿਵ ਤੇ ਪੋਜ਼ਿਟਿਵ ਪੁਆਇੰਟ ਨੇ, ਉਹ ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਦੇ ਹਾਂ। ਹਾਂਜੀ ਵੀਰ, ਫਿਰ ਕਰਤੀ ਸ਼ੁਰੂ ਮਟਰ ਦੀ ਬਿਜਾਈ?
ਹਾਂਜੀ ਭਰਾ, ਕਰਤਾ ਸ਼ੁਰੂ ਮਟਰ ਦੀ ਬਿਜਾਈ ਦਾ ਕੰਮ ਜੀ।
ਥੋੜਾ ਲੇਟ ਨਹੀਂ ਲੱਗ ਰਿਹਾ ਯਾਰ, ਮਟਰ ਦੀ ਬਿਜਾਈ ਗੇਤੀ ਨਹੀਂ ਹੁੰਦੀ ਹੁੰਦੀ
ਨਹੀਂ ਵੀਰੇ, ਥੋੜਾ ਜਿਹਾ ਵੀ ਜੇ ਮੰਨ ਲਓ ਪਹਿਲਾਂ ਆਪਾਂ ਲਾਉਣੇ ਆ, ਮੌਸਮ ਦੇ ਹਿਸਾਬ ਨਾਲ ਦਿੱਕਤ ਆ ਜਾਂਦੀ ਆ, ਤੂਈ ਜੀ ਕੱਢ ਜਾਂਦਾ, ਜਰਮੀਨੇਸ਼ਨ ਜੀ ਨਹੀਂ ਬਣਾਉਂਦਾ ਉਨੀ।
ਗਰਮੀ ਕਰਕੇ?
ਸਹੀ ਟਾਈਮ ਆਈ ਆ ਬਿਜਾਈ ਦਾ ਹੁਣ।
ਗਰਮੀ ਕਰਕੇ, ਜਿਵੇਂ ਪਹਿਲਾਂ ਥੋੜਾ ਮੌਸਮ ਗਰਮ ਸੀਗਾ, ਆ ਬਾਰਿਸ਼ ਤੋਂ ਬਾਅਦ ਮੌਸਮ ਠੀਕ ਹੋਇਆ।
ਹਾਂਜੀ, ਗਰਮੀ ਕਰਕੇ। ਹਾਂ, ਉਹਦਾ ਕਰਕੇ ਆਪਣੀ ਜ਼ਮੀਨ ਵਿਹਲੀ ਹੋਈ ਨੂੰ ਤਾਂ ਹੋ ਗਿਆ ਮਹੀਨਾ ਪਲੱਸ, ਪਰ ਆਪਾਂ ਮੰਨ ਲਓ ਬੀਜਿਆ ਨਹੀਂਗਾ, ਕਿਉਂ ਮੌਸਮ ਦੇ ਹਿਸਾਬ ਤੇ ਚੱਲਣਾ ਪੈਂਦਾ ਆਪਾਂ ਨੂੰ ਜੀ।
ਓਕੇ, ਇੱਕ ਯਾਰ ਆਪਾਂ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਮੇਨ ਗੱਲ ਆਪਾਂ ਪੁੱਛਦੇ ਹਾਂ। ਝੋਨੇ ਤੋਂ ਬਾਅਦ ਜ਼ਿਆਦਾਤਰ ਕਿਸਾਨ ਕਣਕ ਦੀ ਬਿਜਾਈ ਕਰਦੇ ਆ ਨਾ, ਕੁਛ ਕਿਸਾਨ ਚਲੋ ਆਲੂ ਦੀ ਬਿਜਾਈ ਕਰਦੇ ਆ ਤੇ ਮਟਰ ਦੀ ਬਿਜਾਈ ਉਸ ਤੋਂ ਵੀ ਘੱਟ ਹੁੰਦੀ ਹੈ, ਜਾਂ ਗੋਭੀ ਸਬਜ਼ੀਆਂ ਦੀ ਹੋਰ ਵੀ ਬਿਜਾਈ ਹੈ ਨਾ, ਵੀ ਕਣਕ ਨਾਲੋਂ ਠੀਕ ਰਹਿ ਜਾਂਦਾ।
ਹਾਂਜੀ ਬਾਈ। ਹਾਂਜੀ ਹਾਂਜੀ
ਜ਼ਿਆਦਾਤਰ ਕਿਸਾਨ ਭਰਾ ਕਹਿੰਦੇ ਮਟਰ ਤਾਂ ਕੁਝ ਵੀ ਨਹੀਂ ਹੋਇਆ। ਮੈਂ ਜ਼ਿਆਦਾਤਰ ਕਿਸਾਨ ਰੋਂਦੇ ਦੇਖਿਆ ਵੀ ਤੈਨੂੰ ਅੱਖਾਂ ਨਾ, ਵੀ ਕਣਕ ਦੇ ਕੰਪੈਰੀਜ਼ਨ ਠੀਕ ਰਹਿ ਜਾਂਦਾ
ਬਾਈ ਜੀ, ਆਪਾਂ ਕਣਕ ਨਾਲੋਂ ਤਾਂ ਹੀ ਮਾੜਾ ਰਹਿੰਦਾ ਨਹੀਂਗਾ। ਆਪਾਂ ਤਾਂ ਮੰਨ ਕੇ ਚੱਲਦੇ ਆ ਪੰਜਾਹ ਕੁਆਟਲ ਝਾੜ ਪੰਦਰਾਂ ਰੁਪਏ ਪਚੱਤਰ ਹਜ਼ਾਰ ਦਾ, ਆਪਾਂ ਤਾਂ ਡਾਊਨ ਤੋਂ ਡਾਊਨ ਰੇਟ ਚੱਲਦੇ ਆ।
ਘੱਟ ਤੋਂ ਘੱਟ, ਘੱਟ ਤੋਂ ਘੱਟ ਪੱਚੀ ਤੀਹ ਹਜ਼ਾਰ ਦਾ ਖਰਚਾ ਵੀ ਹੋਊਗਾ ਇਹਦੇ,
ਹਾਂ, ਪੰਦਰਾਂ ਰੁਪਏ ਦਾ ਨਾਰਮਲ ਖੇੜ ਆ, ਮੰਨ ਕੇ ਚੱਲੋ ਜੀ ਪੰਤਾਲੀ ਛਿਆਲੀ ਹਜ਼ਾਰ ਦਾ ਕਿੱਲੇ ਦਾ ਹੁੰਦਾਗਾ ਡਾਊਨ ਤੋਂ ਡਾਊਨ ਰੇਟ,
ਵੀ ਜੇ ਘੱਟ ਤੋਂ ਘੱਟ ਵੀ ਰਹੇਗਾ ਵੀ ਕਣਕ ਦੇ ਬਰਾਬਰ ਹੋ ਜੂ ਹੋ ਜੂਗਾ।
ਕਣਕ ਦੇ ਬਰਾਬਰ ਜਾਊਗਾ ਜੀ। ਹਾਂਜੀ,
ਤੇ ਉਹ ਬਾਕੀ ਹੈ ਵੀ ਜੇ ਰੇਟ ਚੰਗਾ ਆ ਗਿਆ ਤਾਂ ਫਿਰ ਇੱਕ ਚੰਗੇ ਕੋਈ ਦੋ ਲੱਖ ਦਾ ਵੀ ਹੋ, ਓਕੇ, ਲੱਖ ਰੁਪਏ ਦਾ ਫਿਰ ਹੋ ਜਾਂਦਾ।
ਫੇਰ ਤਾਂ ਜੀ ਲੱਖ ਰੁਪਏ ਕਿੱਲੇ ਵਾਂਗੂ ਮੂੰਹ ਮਾਰਦਾ ਗਾ। ਹਾਂਜੀ, ਹੁੰਦਾ ਜੀ ਕਿੱਲੇ ਦਾ ਆਰਾਮਦਾਰੀ ਨਾਲ।
ਮਿਹਨਤ ਜ਼ਿਆਦੀ ਨਹੀਂ ਕੋਈ?
ਨਹੀਂ ਜੀ, ਮਿਹਨਤ ਸਾਡੇ ਹਿਸਾਬ ਨਾਲ ਕੁਝ ਨਹੀਂ ਬਾਈ ਜੀ ਹੈਗੀ, ਸਿਰਫ ਇੱਕ ਤੜਾਈ ਜੀ, ਇੱਕ ਤੜਾਈ ਇੱਕ ਵਾਰੀ ਜੀ ਫਾਈਨਲ ਆ ਜੀ।
ਕਿੰਨੀਆਂ ਤੜਾਈਆਂ ਕਰਦੇ ਇਹਦੀਆਂ? ਇੱਕ ਤੜਾਈ ਵੀ ਇੱਕ ਵਾਰੀ ਚ ਲਾਸਟ ਇੱਕ ਹੀ ਤੜਾਈ ਕਰੋ, ਠੀਕ ਹੈ। ਕਿੰਨੇ ਕਿੰਨੇ ਟਾਈਮ ਦੀ ਖੇਤੀ ਹੈ, ਕਿੰਨੇ ਟਾਈਮ ਲੈ ਜੂਗੀ?
ਇਹ ਮੰਨ ਕੇ ਚਲੋ ਜੀ ਸਾਰੀ ਤਿੰਨ ਕੁ ਮਹੀਨੇ ਦੀ ਖੇਤੀ ਹੈ ਮਸਾਂ ਜੀ।
ਤਿੰਨ ਕੁ ਮਹੀਨਿਆਂ ਦੀ ਖੇਤੀ ਹੈ।
ਹਾਂਜੀ,
ਆਪਣਾ ਮੰਨ ਕੇ ਚਲੋ ਕਣਕ ਨਾਲੋਂ ਪਹਿਲਾਂ ਜ਼ਮੀਨ ਖਾਲੀ ਹੋ ਜੂਗੀ,
ਕਣਕ ਨੂੰ ਪਹਿਲਾਂ ਖਾਲੀ ਹੋ ਜੂ ਜੀ, ਜਦੋਂ ਨੂੰ ਮੰਨ ਕੇ ਚਲੋ ਆਪਾਂ ਕਣਕ ਵੱਢਣ ਲੱਗਾਂਗੇ ਉਦੋਂ ਨੂੰ ਜੀ ਚਾਰ ਚਾਰ ਉਂਗਲਾਂ ਮੂੰਗੀ ਹੋ ਜਾਂਦੀ ਹੈ ਜੀ ਬਾਅਦ 'ਚ, ਚਾਹੇ ਮੱਕੀ ਲਾ ਲਈਏ ਆਪਾਂ।
ਠੀਕ। ਇੱਕ ਹੀ ਤੜਾਈ ਕਰੋਗੇ ਤੇ ਮੰਡੀਕਰਨ ਸਹੀ ਹੈ, ਰੇਟ ਲਗਭਗ ਠੀਕ?
ਹਾਂਜੀ, ਮੰਡੀਕਰਨ ਸਹੀ ਹੈ ਜੀ, ਵਪਾਰੀ ਨੇ ਖੇਤ ਚ ਆਉਣਾ, ਖੇਤ ਚੋਂ ਗੱਡੀ ਨੇ ਚੱਕ ਕੇ ਲੈ ਜਾਣਾ, ਖੇਤ 'ਚ ਹੀ ਰੇਟ ਹੋਣਾ, ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਉਹਦੀ।
ਤੁਸੀਂ ਤਾਂ ਜਿਵੇਂ ਪਿਛਲੇ ਕਾਫੀ ਸਾਲਾਂ ਤੋਂ ਮਟਰ ਦੀ ਖੇਤੀ ਕਰ ਰਹੇ ਹੋ, ਪਿਛਲੇ ਸਾਲਾਂ ਦੇ ਤਜਰਬੇ ਸਹੀ ਰਹੇ ਨੇ?
ਹਾਂਜੀ।
ਮਤਲਬ ਤੁਸੀਂ ਹਰ ਸਾਲ ਮਟਰ ਨਹੀਂ, ਕੋਈ ਜੇ ਕੋਈ ਪਹਿਲੇ ਸਾਲ ਮਟਰ ਲਾਉਂਦਾ ਮੈਂ ਦੇਖਿਆ ਉਹ ਦੁਬਾਰਾ ਮਟਰ ਦੀ ਖੇਤੀ ਕਰਦੇ ਹੀ ਨਹੀਂ, ਛੱਡ ਜਾਂਦੇ, ਕਹਿੰਦੇ ਕੁਝ ਵੀ ਨਹੀਂ ਹੋਇਆ।
ਨਹੀਂ ਬਾਈ ਜੀ, ਕੋਈ ਚੀਜ਼ ਆ ਦੋ ਰੁਪਈਏ ਵੱਧ ਵੀ ਹੋ ਜਾਂਦੇ ਘੱਟ ਵੀ, ਪਰ ਜਦੋਂ ਆਪਾਂ ਰੈਗੂਲਰ ਇਹਦੇ ਨਾਲ ਚੱਲਾਂਗੇ ਨਾ ਫਿਰ ਬੰਦਾ ਮਾਰ ਨਹੀਂ ਖਾਂਦਾਗਾ।
ਤਾਂ ਉਹੀ ਹੈ ਜਿਵੇਂ ਕੋਈ ਬਾਸਪਤੀਆਂ ਦੀ ਖੇਤੀ ਕਰਦੇ, ਚਲੋ ਕਿਸੇ ਸਾਲ ਰੇਟ ਨਹੀਂ ਆਉਂਦੇ ਤੇ ਕੋਈ ਕੋਈ ਪਹਿਲੇ ਸਾਲ ਲਾਉਂਦਾ ਰੇਟ ਨਹੀਂ ਤਾਂ ਛੱਡ ਜਾਂਦੇ ਨੇ।
ਹਾਂ,
ਇਹ ਤਾਂ ਜਿਵੇਂ ਉਹ ਆਲੂਆਂ ਵਾਲਾ ਜਾਂ ਬਾਸਪਤੀ ਵਾਲਾ ਕੰਮ ਵੀ ਲਗਾਤਾਰ ਖਹਿੜਾ ਨਾ ਛੱਡੋ, ਲਾਉਂਦੇ ਰਹੋ, ਵੀ ਘਾਟੇ ਦਾ ਸੌਦਾ ਨਹੀਂ, ਬਾਕੀ ਐਕਸਪੀਰੀਅੰਸ ਦਾ ਵੀ ਜਿਹਨੂੰ ਤਜਰਬਾ ਚੰਗਾ ਆ ਗਿਆ ਤੇ ਉਹਦੇ ਲਈ ਸਹੀ ਹੈ, ਵੀ ਜਿਹੜਾ ਪਹਿਲਾ ਤਜਰਬਾ ਮਾੜਾ ਹੋ ਗਿਆ ਉਹਨੂੰ ਲੱਗਦਾ ਵੀ ਇਹਦੇ ਵਿੱਚ ਤਾਂ ਪ੍ਰੋਫਿਟ ਨਹੀਂ ਹੈਗਾ।
ਖਹਿੜਾ ਨਾ ਛੱਡੋ ਜੀ ਇਹਦਾ, ਖਹਿੜਾ ਨਾ ਛੱਡੋ। ਹਾਂਜੀ ਹਾਂਜੀ, ਇਹ ਤਾਂ ਪਹਿਲਾਂ ਭਰਾ ਜੀ। ਹਾਂਜੀ ਹਾਂਜੀ ਹਾਂਜੀ, ਉਹ ਬੰਦਾ ਭੱਜ ਜਾਂਦਾ ਜੀ, ਨਵਾਂ ਬੰਦਾ।